ਸਤਿ ਸ੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਬਣਾ ਰਹੇ ਹਾਂ ਦਾਲ। ਦਾਲ ਲਈ ਆਪਾਂ ਤੜਕਾ ਜਿਹੜਾ ਤਿਆਰ ਕਰ ਲਿਆ ਤੇ ਇੱਧਰ ਮੈਂ ਪਾਣੀ ਪਾ ਕੇ ਨਮਕ, ਮਿਰਚ, ਹਲਦੀ ਸਾਰਾ ਕੁਝ ਪਾ ਕੇ ਰਿੱਝਣਾ ਧਰ ਰੱਖਿਆ। ਤੇ ਦਾਲ ਹਰੇਕ ਨੂੰ ਬਣਾਉਣੀ ਆਉਂਦੀ ਹੈ ਜੀ। ਦਾਲ ਬਣਾਉਣ ਸਮੇਂ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਉਹ ਆਪਾਂ ਦੱਸਦੇ ਹਾਂ। ਦਾਲ ਦੇ ਵਿੱਚ ਘਿਓ ਪਾਇਆ ਹੋਇਆ ਜੀ ਮੇਰਾ, ਆਹ ਜਿਹੜਾ ਤੁਹਾਨੂੰ ਦਿਸ ਰਿਹਾ, ਚਮਕ ਰਿਹਾ, ਆਪਾਂ ਤੁਹਾਨੂੰ ਦੱਸਦੇ ਹਾਂ। ਇੱਧਰ ਆਪਾਂ ਦਾਲ ਭਿਉਂਤੀ ਹੈ ਜੀ, ਆਪਾਂ ਮੂੰਗੀ ਮਸਰੀ ਦੀ ਦਾਲ ਭਿਉਂਤੀ ਹੈ ਤੇ ਇਹਨੂੰ ਆਪਾਂ, ਮੈਨੂੰ ਘੰਟਾ ਹੋ ਗਿਆ ਭਿਉਂਤੀ ਨੂੰ। ਇਸ ਤਰ੍ਹਾਂ ਮਲ ਲਓ ਇਹਨੂੰ ਚੰਗੀ ਤਰ੍ਹਾਂ। ਜਿਹੜਾ ਇਹਦਾ ਆਹ ਵਾਲਾ ਪਾਣੀ ਹੈ, ਇਹ ਤੁਹਾਡੀ ਦਾਲ ਦੇ ਵਿੱਚ ਹੋਣਾ ਨਹੀਂ ਚਾਹੀਦਾ। ਦੇਖੋ ਜੇ ਆਪਾਂ ਇੱਕ ਵਾਰੀ ਧੋ ਲਈ ਦਾਲ, ਫਿਰ ਵੀ ਇਹਦੇ ਵਿੱਚ ਹਲੇ ਵੀ ਵਾਈਟ ਵਾਈਟ ਵਾਲਾ ਪਾਣੀ ਹੈਗਾ। ਜਦੋਂ ਆਪਾਂ ਨੂੰ ਦਾਲਾਂ ਬੰਦ ਕਰ ਦਿੰਦੇ ਆ ਡਾਕਟਰ, ਉਹਦਾ ਇਹੀ ਕਾਰਨ ਹੈ। ਇਹਨੂੰ ਦਾਲਾਂ ਨੂੰ ਹਮੇਸ਼ਾ ਚੰਗੀ ਤਰ੍ਹਾਂ ਵਾਸ਼ ਕਰੋ, ਜਿਹੜੇ ਵੀ ਇਹਦੇ ਉੱਤੇ ਕੋਈ ਪੋਲਿਸ਼, ਕਲਰ, ਕੋਈ ਵੀ ਦਵਾਈਆਂ ਵਗੈਰਾ ਹੁੰਦੀਆਂ, ਸਾਰੀਆਂ ਵਾਸ਼ ਹੋ ਜਾਂਦੀਆਂ। ਆਪਾਂ ਨੂੰ ਜਿਹੜੀ ਦਾਲ ਆ ਉਹ ਬਿਲਕੁਲ ਹਲਕੀ ਲੱਗਦੀ। ਆਪਾਂ ਦਾਲ ਬਣਾਉਂਦੇ ਹੀ ਇਸ ਕਰਕੇ ਵੀ ਅੱਜ ਹਲਕੀ ਜਿਹੀ ਦਾਲ ਬਣਾ ਲਓ। ਦੇਖੋ, ਆਪਾਂ ਫੇਰ ਪਾਣੀ ਪਾਵਾਂਗੇ। ਫਿਰ ਇਹਨੂੰ ਇਸੇ ਤਰ੍ਹਾਂ ਮਸਲਾਂਗੇ, ਬਿਲਕੁਲ ਸਾਫ਼ ਪਾਣੀ ਆ ਜਾਏ ਜਦੋਂ ਨਾ, ਫਿਰ ਫਿਰ ਜਿਹੜੀਆਂ ਆਪਾਂ ਨੂੰ ਗਠੀਆ ਵਾ ਵਗੈਰਾ ਦੀਆਂ ਸਮੱਸਿਆਵਾਂ ਹੁੰਦੀਆਂ, ਬਿਲਕੁਲ ਨਹੀਂ ਹੁੰਦੀਆਂ ਜੀ। ਨਾਲੇ ਇੰਨੀ ਟੇਸਟੀ ਬਣਦੀ ਹੈ ਨਾ ਦਾਲ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਫੇਰ ਇਹਨੂੰ ਇਸੇ ਤਰ੍ਹਾਂ ਹੀ ਵਾਸ਼ ਕਰਾਂਗੇ, ਪੂਰਾ ਰਗੜ ਲਾਂਗੇ ਇਹਨੂੰ, ਐ ਕੁਛ ਵੀ ਜੋ ਵੀ ਲੱਗਿਆ ਹੋਊਗਾ ਸਭ ਲਹਿ ਜੂਗਾ। ਦੇਖੋ ਜੀ, ਹੁਣ ਦਾਲ ਦਾ ਪਾਣੀ ਕਿੰਨਾ ਸਾਫ਼ ਹੋ ਗਿਆ ਹੈ ਨਾ ਜੀ, ਸਾਫ਼। ਦੇਖੋ ਜੀ, ਬਿਲਕੁਲ ਜਦੋਂ ਸਾਫ਼ ਪਾਣੀ ਆਉਣ ਲੱਗ ਜੇ ਜੀ, ਉਦੋਂ ਤੁਸੀਂ ਦਾਲ ਧੋਣੀ ਬੰਦ ਕਰਨੀ ਹੈ। ਲਓ ਜੀ, ਹੁਣ ਆਪਾਂ ਇਹਦੇ 'ਚ ਮਸਾਲੇ ਸਾਰੇ ਪਾ ਤੇ ਤੇ ਹੁਣ ਆਪਾਂ ਦਾਲ ਪਾ ਦਾਂਗੇ। ਪਾਣੀ ਆਪਾਂ ਆਪਦੇ ਹਿਸਾਬ ਨਾਲ ਜਿੰਨਾ ਪਾਉਂਦੇ ਆ, ਸਾਰਿਆਂ ਨੂੰ ਦਾਲ ਬਣਾਉਣੀ ਆਉਂਦੀ ਹੈ। ਲਓ ਜੀ, ਆਪਾਂ ਦਾਲ ਪਾਤੀ। ਜਦੋਂ ਆਪਾਂ ਭਿਉਂ ਕੇ ਰੱਖਦੇ ਹਾਂ ਦਾਲ ਨਾ, ਫਿਰ ਆਪਾਂ ਨੂੰ ਪਾਣੀ ਘੱਟ ਲੋੜ ਪੈਂਦੀ ਹੈ, ਜ਼ਿਆਦਾ ਨਹੀਂ ਲੋੜ ਪੈਂਦੀ। ਤੇ ਘਿਓ ਜ਼ਰੂਰ ਪਾ ਦਿਓ ਦਾਲ ਦੇ ਵਿੱਚ, ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਾਂ ਜਿਹੜੇ ਤੜਕਾ ਜੀ, ਉਹ ਵੀ ਐਸੇ ਤਰ੍ਹਾਂ ਹੀ ਪਾਵਾਂਗੇ ਇਹਦੇ ਵਿੱਚ, ਕੱਚਾ ਹੀ। ਬਹੁਤ ਜ਼ਿਆਦਾ ਹਲਕੀ ਤੇ ਸਵਾਦ ਦਾਲ ਬਣਦੀ ਹੈ। ਭੁੰਨ ਕੇ ਨਹੀਂ ਪਾਉਂਗੀ ਮੈਂ, ਐਸੇ ਤਰ੍ਹਾਂ ਹੀ ਪਾਉਂਗੀ। ਕਦੇ ਬਣਾ ਕੇ ਦੇਖਿਓ ਜੇ ਨਹੀਂ ਕਿਸੇ ਨੇ ਬਣਾਈ ਇਸ ਤਰ੍ਹਾਂ। ਇਹ ਆਪਾਂ ਪਿਆਜ਼, ਟਮਾਟਰ ਤੇ ਹਰੀ ਮਿਰਚ ਸਾਰਾ ਕੁਝ ਪਾਤਾ ਜੀ ਇਸੇ ਤਰ੍ਹਾਂ। ਤੁਸੀਂ ਆਪਣੀ ਕੱਲ੍ਹ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਚੈਨਲ ਤੇ ਜਿਹੜੇ ਹੁਣ ਵੀ ਪਹਿਲੀ ਵਾਰ ਦੇਖ ਰਹੇ ਆ ਵੀਡੀਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਲਓ ਜੀ, ਆਪਾਂ ਹੁਣ ਸਾਰਾ ਤੜਕਾ ਇਹਦੇ ਵਿੱਚ ਪਾਤਾ, ਦੇਖੋ ਤੇ ਵੇਖਿਓ ਤੁਸੀਂ ਫਿਰ ਜਦੋਂ ਸੀਟੀ ਵੱਜੀ ਨਾ, ਤੇ ਮੈਂ ਤੁਹਾਨੂੰ ਦਿਖਾਉਂਗੀ। ਤੇ ਮੈਂ ਤੁਹਾਨੂੰ ਇਹਦੇ ਤੇ ਦਿਖਾਉਣੀ ਹੈ ਵੀ ਇਹ ਵਾਸ਼ ਕਰਨ ਨਾਲ ਆਪਣੀ ਦਾਲ ਹੈ ਜਿਹੜੀ, ਕੀ ਨਹੀਂ ਹੁੰਦਾ ਇਹਦੇ 'ਚ। ਇਹਨੂੰ ਨਾ ਜੀ ਉਬਾਲਾ ਆਉਣ ਦਿਓ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਚੀਜ਼ ਹੈ ਜਿਹੜੀ ਦਾਲ ਦੇ ਵਿੱਚ ਆਪਾਂ ਨੂੰ ਖਰਾਬ ਕਰਦੀ ਹੈ। ਇੱਕ ਤਾਂ ਜਦੋਂ ਆਪਾਂ ਦਾਲ ਨੂੰ ਧੋਣਾ, ਜਿਵੇਂ ਮੈਂ ਤੁਹਾਨੂੰ ਧੋ ਕੇ ਦੱਸਿਆ, ਇਸ ਤਰ੍ਹਾਂ ਜ਼ਰੂਰ ਧੋਣਾ। ਕਾਹਲੀ ਕਾਹਲੀ 'ਚ ਕਦੇ ਵੀ ਕੰਮ ਨਾ ਕਰੋ, ਹਨਾ, ਕਿਉਂਕਿ ਆਪਾਂ ਖਾਣਾ ਪੀਣਾ ਜੀ, ਫਿਰ ਆਪਣੇ ਗੋਡੇ ਦੁਖਣ ਲੱਗ ਜਾਂਦੇ ਆ, ਯੂਰਿਕ ਐਸਿਡ ਵੱਧ ਜਾਂਦਾ, ਫਿਰ ਆਪਾਂ ਨੂੰ ਡਾਕਟਰ ਬਿਲਕੁਲ ਦਾਲ ਬੰਦ ਹੀ ਕਰ ਦਿੰਦੇ ਆ। ਤੇ ਇਸ ਲਈ ਇਹ ਹੈ ਤੇ ਵੀ ਤੁਸੀਂ ਪਹਿਲਾਂ ਹੀ ਧਿਆਨ ਰੱਖੋ ਇਹਨਾਂ ਚੀਜ਼ਾਂ ਦਾ, ਹਨਾ। ਤੇ ਤੜਕਾ ਤੁਸੀਂ ਜਿਵੇਂ ਮੈਂ ਪਾਇਆ ਨਾ, ਇਸ ਤਰ੍ਹਾਂ ਪਾ ਕੇ ਦੇਖਿਓ ਦਾਲ, ਕੋਈ ਦੱਸ ਨਹੀਂ ਸਕਦਾ ਵੀ ਤੜਕਾ ਤੁਸੀਂ ਫਰਾਈ ਕਰਕੇ ਲਾਇਆ ਕਿ ਊਂ ਲਾਇਆ। ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਰਿਕੁਐਸਟ ਹੈ ਤੁਹਾਡੀ ਸਾਰਿਆਂ ਦੀ। ਆਪਣੇ ਫਰੈਂਡ ਸਰਕਲ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਉਬਾਲਾ ਆ ਜਾਣ ਦਿਓ ਜੀ, ਫਿਰ ਮੈਂ ਤੁਹਾਨੂੰ ਦਿਖਾਉਂਦੀ। ਦੇਖੋ ਜੀ, ਦਾਲ ਆਪਣੀ ਰੇਝੇ ਪੈ ਗਈ ਤੇ ਇਹਦੇ ਤੇ ਨਾ ਵੇਖੋ ਤੁਸੀਂ, ਬਿਲਕੁਲ ਵੀ ਝੱਗ ਹੈ ਨਹੀਂ। ਨਹੀਂ ਦਾਲ ਤੇ ਜੇ ਤੁਹਾਡੀ ਤੇ ਝੱਗ ਹੈ ਤਾਂ ਫਿਰ ਵੀ ਤੁਹਾਡੀ ਦਾਲ ਹੈ ਜਿਹੜੀ ਉਹ ਨਾ ਤਾਂ ਸਵਾਦ ਬਣੂਗੀ ਤੇ ਨਾ ਹੀ ਤੁਹਾਡੀ ਦਾਲ ਮਤਲਬ ਉਹਦੇ 'ਚ ਕੁਛ ਨਾ ਕੁਛ ਹੈਗਾ। ਇਸ ਕਰਕੇ ਜੇ ਮਤਲਬ ਝੱਗ ਹੋਵੇ ਨਾ, ਉਹ ਝੱਗ ਵੀ ਬਣਦੀ ਦਾਲ ਤੋਂ ਲਾਹ ਦਿਆ ਕਰੋ, ਉਹਨੂੰ ਵੀ ਵਿੱਚ ਨਾ ਪਕਾਇਆ ਕਰੋ। ਤੇ ਹੁਣ ਆਪਾਂ ਕਰ ਦਿੰਦੇ ਹਾਂ ਗੈਸ ਬੰਦ। ਗੈਸ ਬੰਦ ਕਰਨ ਤੋਂ ਬਾਅਦ, ਇੱਕ ਸੀਟੀ ਲੱਗਣ ਤੋਂ ਬਾਅਦ ਮੈਂ ਤੁਹਾਨੂੰ ਦਾਲ ਦਾ ਦਿਖਾਉਂਗੀ ਵੀ ਕਿੰਨੀ ਵਧੀਆ ਦਾਲ ਬਣੀ। ਦੇਖੋ ਜੀ ਆਪਣੀ ਹੁਣ ਦਾਲ ਦੇਖ ਲਓ ਤੇ ਫਿਰ ਦੇਖਿਓ। ਦੇਖੋ ਜੀ ਦਾਲ ਆਪਣੀ।
ਦਿਸਦਾ ਜੀ ਕਿਤੇ ਤੁਹਾਨੂੰ ਪਿਆਜ਼? ਐ ਵਧੀਆ ਪਰਫੈਕਟ ਦਾਲ ਬਣ ਜਾਂਦੀ ਹੈ। ਤੁਸੀਂ ਇਸ ਤਰੀਕੇ ਨਾਲ, ਹੈ ਤਾਂ ਛੋਟੀਆਂ ਛੋਟੀਆਂ ਗੱਲਾਂ ਜੀ, ਇਸ ਤਰੀਕੇ ਨਾਲ ਬਣਾਇਓ ਦਾਲ, ਨਾ ਤੁਹਾਨੂੰ ਡਾਕਟਰ ਦਾਲ ਖਾਣੋਂ ਬੰਦ ਕਰਨ, ਨਾ ਤੁਹਾਡਾ ਗਠੀਆ ਵਧੇ ਅਤੇ ਪਰਫੈਕਟ ਦਾਲ ਬਣੂਗੀ ਅਤੇ ਫਾਇਦੇ ਵੀ ਇਸ ਤਰ੍ਹਾਂ ਬਣਾਉਣ ਦੇ ਦਾਲ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ।